ਬੰਦੀ ਸਿੰਘ ਮੋਰਚੇ 'ਚ ਨਿਹੰਗਾਂ ਨੇ ਕੁੱਟ ਦਿੱਤਾ ਬਜ਼ੁਰਗ ਸਿੱਖ। ਬਜ਼ੁਰਗ ਸਿੱਖ ਨੇ ਆਣ ਪੁੱਛਿਆ, ਕਿਉਂ ਲਾਈ ਹੈ ਦੀਪ ਸਿੱਧੂ ਦੀ ਫੋਟੋ? ਤਾਂ ਛਿੜ ਗਿਆ ਵਿਵਾਦ।
ਦੀਪ ਦੀਪ ਸਿੱਧੂ ਗਿਆਰਾਂ ਵਜੇ ਤੋਂ ਪਹਿਲਾਂ ਖੁੱਲਣਾ ਨਹੀਂ ਸੀ, ਉੱਥੇ ਲਾਲ ਕਿਲੇ ਕਿਵੇਂ ਪਹੁੰਚਿਆ?
ਬਾਪੂ ਦੀ ਸਿਰੋਂ ਲੱਥੀ ਦਸਤਾਰ ਨੂੰ ਦੇਖ ਹੱਸਦੇ ਰਹੇ ਆਟੋ ਦੇ ਵਿੱਚ ਬੈਠੇ ਪ੍ਰਵਾਸੀ। ਆਟੋ ਚਾਲਕ ਬਜ਼ੁਰਗ ਸਿੱਖ ਵੱਲੋਂ ਨਿਹੰਗ ਸਿੰਘਾਂ ਦੇ ਨਾਲ ਗੱਲਬਾਤ ਕਰਦਿਆਂ ਬੰਦੀ ਸਿੰਘ ਮੋਰਚਾ ਮੋਹਾਲੀ ਦੇ ਵਿੱਚ ਇਹ ਪੁੱਛ ਲਿਆ ਗਿਆ ਕਿ ਇੱਥੇ ਦੀਪ ਸਿੱਧੂ ਦੀ ਫੋਟੋ ਕਿਉਂ ਲਾਈ ਹੈ, ਭਲਾ ਉਸ ਨੇ ਕਿਹੜਾ ਚੰਗਾ ਕੰਮ ਕੀਤਾ? ਤਾਂ ਫਿਰ ਬਹਿਸ ਇੰਨੀ ਵੱਧ ਗਈ ਕਿ ਇਸ ਸਿੱਖ ਬਜ਼ੁਰਗ ਨੂੰ ਕੁੱਟਿਆ ਗਿਆ, ਉਸ ਦੀ ਦਸਤਾਰ ਲਾਹ ਦਿੱਤੀ ਗਈ ਤੇ ਮੋਹਾਲੀ ਦੀਆਂ ਸੜਕਾਂ ਉੱਤੇ ਇਹ ਬਜ਼ੁਰਗ ਆਪਣੀ ਦਸਤਾਰ ਚੁੱਕਦਾ ਫਿਰ ਰਿਹਾ ਸੀ। ਉਧਰੋਂ ਨਿਹੰਗ ਸਿੰਘ ਕਹਿੰਦਾ ਕਿ ਇਸ ਨੇ, ਯਾਨੀ ਕਿ ਦੀਪ ਸਿੱਧੂ ਨੇ ਮੈਨੂੰ ਚਿੱਟੇ ਤੋਂ ਹਟਾਇਆ, ਮੈਂ ਟੀਕੇ ਲਾਉਂਦਾ ਸੀ ਤੇ ਤੂੰ ਇਸ ਨੂੰ ਮਾੜਾ ਬੋਲਦਾ। ਪਰ ਕੀ ਇਹ ਜੋ ਵਾਪਰਿਆ ਇਹ ਸਹੀ ਹੈ? ਦੇਖੋ ਇਹ ਵੀਡੀਓ ਤੇ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਜ਼ਰੂਰ ਰੱਖੋ।
ਇਹ ਬੰਦਾ ਕਹਿੰਦਾ ਦੀਪ ਸਿੱਧੂ ਦੀ ਫੋਟੋ ਕੌਣ ਲਾਈ ਹੈ ਇੱਥੇ? ਕਹਿੰਦਾ ਦੀਪ ਸਿੱਧੂ ਨੇ ਕੀ ਕੰਮ ਚੰਗਾ ਗਿਆ? ਤੂੰ ਬਾਹਰ ਆ, ਬਾਹਰ ਆ, ਬਾਹਰ ਆ, ਬਾਹਰ ਆ।
ਮੂਸੇ ਵਾਲੇ ਨੇ ਤੇਰੇ ਭਣੋਈਏ ਨੇ ਕੀ ਕੀਤਾ ਸੀ?
ਹਾਂ, ਦੀਪ ਸਿੱਧੂ ਨੇ ਕੀ
ਮੂਸੇ ਵਾਲੇ ਨੇ ਕੀ ਕੀਤਾ ਸੀਗਾ ਚੰਗਾ ਕੰਮ?
ਉੱਥੇ ਦੀਪ ਸਿੱਧੂ ਨੇ ਨਾ ਕੀ ਮਾੜਾ ਕੰਮ ਕੰਮ ਮਾੜਾ ਕੀਤਾ, ਆਪਦਾ ਘਰ ਬਾਰ ਛੱਡ ਕੇ ਆ ਗਿਆ।
ਮੂਸੇ ਵਾਲੇ ਨੇ ਕੀ ਚੰਗਾ ਕੰਮ ਕੀਤਾ ਸੀ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਮੂਸੇ ਵਾਲੇ ਨੇ ਕੀ ਕੰਮ ਕੀਤਾ ਸੀ?
ਕਾਹਦੇ ਵਾਸਤੇ ਸੜਕਾਂ ਤੇ
ਖਾਤਰ, ਜ਼ਮੀਨਾਂ ਦੀ ਖਾਤਰ ਉੱਥੇ ਮਰ ਗਿਆ ਉਹ ਬੈਠ ਕੇ। ਸ਼ਰਮ ਨਹੀਂ ਆਈ ਤੂੰ? ਦਾੜੀ ਸਿਰ ਫਸਾਇਆ ਵਾ।
ਤੂੰ ਆਪਣਾ ਬੋਲ, ਫੇਰ ਮੇਰਾ ਸਵਾਲ ਦਾ ਜਵਾਬ ਦੇ।
ਦੱਸ।
ਤੂੰ ਬੋਲਣਾ ਪਹਿਲਾਂ।
ਹਾਂ ਹਾਂ, ਦੱਸ ਕੀ ਕਹਿਣਾ ਤੂੰ?
ਦੀਪ ਦੀਪ ਸਿੱਧੂ ਗਿਆਰਾਂ ਵਜੇ ਤੋਂ ਪਹਿਲਾਂ ਖੁੱਲਣਾ ਨਹੀਂ ਸੀ, ਉੱਥੇ ਲਾਲ ਕਿਲੇ ਕਿਵੇਂ ਪਹੁੰਚਿਆ?
ਹਾਂ
ਕਿਉਂ ਅਸੀਂ ਤੂੰ ਡੈਡੀ ਲੱਗਦਾ ਵਾ? ਤੂੰ ਕੌਣ ਹੁੰਦਾ
ਦੀਪ ਸਿੱਧੂ ਨੂੰ ਬੋਲਦਾ, ਕਹਿੰਦਾ ਦੀਪ ਸਿੱਧੂ ਪੁੱਠਾ ਬੋਲਦਾ, ਕਹਿੰਦਾ ਫੋਟੋ ਕਿਉਂ ਲਾਈ ਇਹਦੀ?
ਕਹਿਣ ਵਾਲਾ?
ਕਹਿੰਦਾ ਦੀਪ ਸਿੱਧੂ ਦੀ ਫੋਟੋ।
ਬੀਜੇਪੀ ਦਾ
ਬੀਜੇਪੀ ਦਾ ਬੰਦਾ ਹੈ।
ਮੂਸੇ ਵਾਲੇ ਨੇ ਕਿਹੜਾ ਚੰਗਾ ਕੰਮ ਕੀਤਾ Punjab ਦਾ?
ਤੇਰੀ ਦਾੜੀ ਨੂੰ ਲਿਹਾਜ਼ ਕਰਦੇ ਆ।
Sidhu Moosewala ਨੇ ਕੀ ਕੀਤਾ Punjab?
ਉੱਥੇ ਉਹਨੇ ਕੀ ਕੀਤਾ?
ਉਹ ਵੀ ਕਹਿ ਰਿਹਾ।
ਇਹਦੇ ਲਾਵਾਂ ਝਾਟਾ।
ਬਾਕੀ ਜਿਹੜੇ ਬਾਕੀ ਜਿਹੜੇ ਸਿੰਘ ਨੇ ਉਹ ਆਦੇ ਵਿਚਾਰ ਕਰ ਲਾ। ਅੰਤ ਜਰਨੈਲ ਸਿੰਘ ਦੀ ਫੋਟੋ ਦੇ ਨਾਲ ਇਹ ਜਿਹੇ ਬੰਦੇ ਦੀ
ਫੋਟੋ ਨਾ ਲਾ ਦੀ ਉੱਥੇ। ਤੂੰ ਤਾਂ Punjab
ਕਿਉਂ ਨਾ ਲਾਈਏ? ਤੂੰ ਕੌਣ ਹੁੰਦਾ ਸਾਨੂੰ ਕਹਿਣ ਵਾਲਾ? ਓਏ ਓਏ ਬਾਬਾ ਬਾਬਾ।
ਉਹ ਨਾ ਨਾ ਮਾਰੀ ਨਾ।
ਪਾਸੇ ਹੋ ਜਾ ਬਾਬਾ, ਮੈਂ ਤੇਰੇ ਮਾਰ
ਗੱਲ ਹੋਈ, ਉਹ ਗੱਲ ਕੀ ਹੋਈ? ਉਹ ਤਰਸੇਵਾ
ਜਾ ਕੇ ਛੜਾ ਦੇ।
ਉਹ ਤਰਸੇਵਾ।
ਇਹ ਹੈਗੇ ਤੁਹਾਨੂੰ
ਨਹੀਂ, ਦੀਪ ਸਿੱਧੂ ਕਰਕੇ ਕਿਉਂ ਬੈਠੇ ਆ?
ਉਹ ਬਹੁਤ ਵਧੀਆ, ਮੈਂ ਕਹਿ ਰਿਹਾ ਮੈਂ
ਕਾਹਦੇ ਵਜੇ ਆ ਭਾਈ ਸਾਹਿਬ ਬੈਠਣ ਦੱਸਦੇ ਉਹਨਾਂ ਕੋਲ ਸਿਰ ਫਸਾ ਰੱਖਿਆ।
ਇਹ ਨਾ ਬੈਠਾ।
ਚੱਲ ਚੱਲ ਪਰੇ ਮਾਰੇ।
ਇਹਨੂੰ ਭਾਓ, ਇਹਨੂੰ ਵਿਚਾਰ ਕਰੋ ਬੰਦੇ ਨੂੰ, ਦੂਜੇ ਆਟੋ 'ਚ ਭਾਓ ਇਹਨਾਂ ਨੂੰ ਠੀਕ ਆ।
ਮੈਂ ਅੱਜ ਟੀਕੇ ਲਾਉਂਦਾ ਸੀ ਇੱਕ ਟਾਈਮ, ਮੈਨੂੰ ਉਹ ਬੰਦੇ ਨੇ ਬਚਾਇਆ। ਇਹ ਕਰਾਵੇਟ ਦੇਖ ਲਓ ਲਾਇਆ, ਕਹਿੰਦਾ ਕਰਾਵੇਟ ਦੀਪ ਸਿੱਧੂ ਦੀ ਫੋਟੋ ਨਹੀਂ ਲਾਉਣੀ ਚਾਹੀਦੀ। ਫੇਰ ਕਹਿੰਦੇ ਉਰੇ ਨੇ ਕਿਸੇ ਕੇ ਬੰਦੇ ਨੂੰ ਕੁੱਟਦੇ ਆ, ਅਸੀਂ ਹੋਰ ਕੀ ਕਰੀਏ? ਆਹ, ਕਮਾਨੀ ਉਹ ਤੇਰੀ ਕਮਾਨੀ ਕੀ ਆ ਉਰੇ?